ਸਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਗਈ ਹੈ ਤਾਂ ਜੋ ਨਸ਼ੇ ਉੱਤੇ ਠੱਲ ਪਾਈ ਜਾ ਸਕੇ ਅਜੇ ਦੇ ਵਿੱਚ ਹੁਣ ਪੰਜਾਬ ਪੁਲਿਸ ਦਾ ਸਾਥ ਦੇਣ ਲਈ ਪੰਜਾਬੀ ਅਦਾਕਾਰ ਗੱਗੂ ਗਿਲਵੀ ਨਸ਼ਾ ਵਿਰੋਧੀ ਮੁਹਿੰਮ ਦੇ ਨਾਲ ਜੁੜ ਗਏ ਨੇ ਤਾਂ ਦੱਸ ਦੇਈਏ ਕਿ ਸ਼੍ਰੀ ਮੁਖਸਰ ਸਾਹਿਬ ਦੇ ਰੈੱਡ ਕਰਾਸਪਾਵੰਦ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਸ਼ੇ ਦੇ ਖਿਲਾਫ ਨਾਟਕ ਮੇਲਾ ਕਰਾਇਆ ਗਿਆ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬੀ ਅਦਾਕਾਰ ਗੱਗੂ ਗਿਲ ਪੱਤਰਕਾਰਾਂ ਨਾਲ ਗੱਲਬਾਤ ਕਰਨ ਪਹੁੰਚੇ ਕੱਗੂਗਿਲ ਨੇ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਬਹੁਤ ਵਧੀਆ ਕਦਮ ਹਨ ਨਸ਼ਿਆਂ ਦੇ ਖਿਲਾਫ ਚੁੱਕਿਆ ਗਿਆ ਜਿਸ ਦੇ ਵਿੱਚ ਬੱਚਿਆਂ ਦੁਆਰਾ ਜੋ ਪਰਫਾਰਮੈਂਸ ਕੀਤੀ ਜਾ ਰਹੀ ਹੈ ਕਾਫੀ ਸ਼ਲਾਘਾਯੋਗ ਹੈ ਉਹਨੇ ਕਿਹਾ ਕਿ ਸਿਹਤ ਦਾ ਰਾਜ਼ ਦੱਸਦੇ ਹੋਏ ਆਪਣੀ ਦਾ ਕਿਹਾ ਹੈ ਕਿ ਸਾਡੀ ਖੁਰਾਕ ਬਹੁਤ ਵਧੀਆ ਸਾਨੂੰ ਖੁਰਾਕ ਤੇ ਬਹੁਤ ਧਿਆਨ ਦੇਣਾ ਚਾਹੀਦਾ ਮੈਂ ਆਪਣੀ ਖੁਰਾਕ ਦਾ ਬਹੁਤ ਧਿਆਨ ਰੱਖਦਾ ਗੱਗੂਗਿਲ ਨੇ ਪੰਜਾਬ ਪੁਲਿਸ ਦਾ ਸ਼ਲਾਘਾ ਕਰਦੇ ਹੋਏ ਕਿਹਾ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੇੜੀ ਹੋਈ ਹੈ ਕਾਫੀ ਸ਼ਲਾਘਾਯੋਗ ਹੈ ਣਾੜੀ ਨੌਜਵਾਨ ਪੀੜੀ ਨੂੰ ਸੰਦੇਸ਼ ਦਿੰਦੇ ਹੋਏ ਕਿ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਉਹਨਾਂ ਨੂੰ ਨਾਟਕੀ ਮੇਲਿਆਂ ਦੇ ਵਿੱਚ ਰਹਿਣਾ ਚਾਹੀਦਾ ਤੇ ਨਾਲ ਹੀ ਖੇਡਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਚੱਕੇ ਜਾ ਰਹੇ ਨੇ ਸਾਡੀ ਪੁਲਿਸ ਬਹੁਤ ਹੀ ਅੱਛੀ ਪੁਲਿਸ ਕਿਣੀ ਜਾਂਦੀ ਹੈ ਸਾਡੇ ਡਾਕਟਰ ਸੰਜੀਵ ਜੀ ਵਰਗੇ ਅਫਸਰ ਨੇ ਜਿਹੜੇ ਇਹ ਤਹਿ ਦਿਲ ਤੋਂ ਸੱਚਾਈ ਨਾਲ ਲੱਗੇ ਹੋਏ ਨੇ ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਬਹੁਤ ਅੱਛਾ ਸਪੀਚ ਦਿੱਤੀ ਔਰ ਹਰ ਚੀਜ਼ ਤੋਂ ਜਾਣੂ ਕਰਵਾਇਆ ਬੱਚਿਆਂ ਨੂੰ ਗਰਸਾ ਵਾਸੇ ਛੋਟੇ ਜਿਹੇ ਸੀ ਹਾਂਜੀ ਮੂੰਗੀਆਂ ਦੇਖਦੇ ਆ ਰਹੇ ਆ ਤੇ ਤੁਹਾਡੇ ਤੇ ਉਹੀ ਨੂਰ ਚਿਰੇ ਤੇ ਕੋਈ ਗੱਲ ਹਾਰਾ ਤੁਹਾਡੀ ਤੰਦਰੁਸਤੀ ਦਾ ਰਾਜ ਵਾਸਾ ਆ ਸਨਵਾਸ ਆ ਆ ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਜੀ ਤੁਸੀਂ ਮੇਰੀ ਇੱਜ਼ਤ ਅਫਜ਼ਾਈ ਕੀਤੀ ਹੌਸਲਾ ਵਧਾਇਆ ਲੇਕਿਨ ਇਹ ਤਾਂ ਵੈਗਰੂ ਜਾਣਦੇ ਲੇਕਿਨ ਮੈਂ ਸਮਝਦਾ ਜੋ ਵੀ ਇਹ ਆ ਮਾਲਕ ਵੱਲੋਂ ਜੋ ਬਖਸ਼ਿਸ਼ਾਂ ਹੁੰਦੀਆਂ ਉਹੀ ਹੁੰਦੀਆਂ ਤੁਹਾਨੂੰ ਸੇਤ ਤਾਂ ਮਿਲ ਜਾਂਦੀ ਹੈ ਪਰ ਉਹਨੂੰ ਸੰਭਾਲਣਾ ਫਿਰ ਤੁਹਾਡੇ ਆਪਣੇ ਹੱਥ 'ਚ ਹੁੰਦਾ ਹੈ ਕੋਸ਼ਿਸ਼ ਇਹ ਹੈ ਵੀ ਜਿਸ ਤਰ੍ਹਾਂ ਸਾਡੀ ਲਾਈਨ ਹੈ ਇਸ ਇਹਦੇ ਵਿੱਚ ਅਸੀਂ ਐਕਸਰਸਾਈਜ਼ ਵੀ ਅੱਛੀ ਕਰਦੇ ਆਂ ਔਰ ਚੰਗੀ ਖੁਰਾਕ ਦਾ ਵੀ ਖਿਆਲ ਰੱਖੀਦਾ ਹੈ ਲੇਕਿਨ ਇੱਕ ਗੱਲ ਮੈਂ ਹਮੇਸ਼ਾ ਕਹਿੰਨਾ ਕਿ ਅੰਦਰੋਂ ਤੁਹਾਡੀ ਸੋਚ ਅੱਛੀ ਰੱਖੋ ਜਦ ਤੁਹਾਡੀ ਸੋਚ ਅੱਛੀ ਹੋਏਗੀ ਤਾਂ ਤੁਹਾਡੇ ਹਰ ਚੀਜ਼ ਤੇ ਇੱਕ ਪੋਜ਼ਿਟਿਵ ਉਹਦਾ ਰਿਜ਼ਲਟ ਮਿਲੇਗਾ ਜੇ ਸਭ ਗੱਲ ਕਰੀਏ ਜਿਹੜੇ ਅੱਜ ਨਾਟਕ ਦਿਖਾਏ ਗਏ ਉਹਨਾਂ ਦਾ ਕਿੰਨਾ ਇੱਕ ਅਹਿਮ ਰੋਲ ਰੋਗਾ ਦਿੱਤੀ ਜੀ ਬਹੁਤ ਫਰਕ ਪੈਂਦਾ ਹੈ ਜੀ ਖਾਸ ਤੌਰ ਤੇ ਤੁਸੀਂ ਆਪਣੇ ਲੈਵਲ ਤੇ ਨਾ ਸੋਚੋ ਬੱਚਿਆਂ ਤੇ ਬੜਾ ਅਚਾਰ ਪੈਂਦਾ ਹੈ ਇਹ ਜਿੰਨੇ ਵੀ ਬੱਚੇ ਆਏ ਹੋਏ ਨੇ ਇਹਦਾ ਇਹ ਮਤਲਬ ਨਹੀਂ ਕਿ ਜੋ ਅਸੀਂ ਦਿਖਾ ਰਹੇ ਹਾਂ ਕਿ ਇਹਨਾਂ ਦੇ ਵਿੱਚੋਂ ਸ਼ਾਇਦ ਕੋਈ ਨਸ਼ਾ ਕਰਦਾ ਹੋਵੇ ਕੋਈ ਨਹੀਂ ਕਰਦਾ ਨਸ਼ਾ ਲੇਕਿਨ ਉਹਨਾਂ ਨੂੰ ਜਾਣਕਾਰੀ ਜ਼ਰੂਰ ਮਿਲ ਗਈ ਕਿ ਨਸ਼ਾ ਕਿੰਨਾ ਬੁਰਾ ਹੁੰਦਾ ਹੈ ਜਾਂ ਉਸ ਤੋਂ ਕਿਸ ਤਰ੍ਹਾਂ ਬਚਣਾ ਹੈ ਇਹ ਹਾਲਾਤ ਕੀ ਨੇ ਇੰਨਾ ਡਰਾਮਿਆਂ ਦਾ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦਾ ਇਹ ਅਸਰ ਜ਼ਰੂਰ ਪੈਂਦਾ। ਅਸੀਂ ਬਹੁਤ ਨਾਲ ਕਿ ਪੇਰੈਂਟਸ ਨੂੰ ਤੁਸੀਂ ਕਿਲਾ ਸਜਣਾ ਚਾਹੁੰਦੇ ਜਿਹੜੇ ਪੰਜਾਂ ਬਾਰੇ ਜ਼ਿਆਦਾ ਟਾਈਮ ਨਹੀਂ ਦੇ ਸਕਦੇ। ਜੋ ਜ਼ਿਆਦਾ ਬੱਚਾ ਮੋਬਾਈਲ ਤੇ ਰਹਿੰਦੇ ਨੇ। ਜੀ ਜੀ ਜੀ। ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਹਦੇ ਵਿੱਚ ਜਦ ਬੱਚੇ ਛੋਟੇ ਹੁੰਦੇ ਨੇ ਖਾਸ ਤੌਰ ਤੇ ਸਾਡੇ ਪੰਜਾਬ ਚ ਅਸੀਂ ਥੋੜਾ ਜਿਹਾ ਨਜ਼ਰ ਅੰਦਾਜ਼ ਕਰ ਜਾਂਦੇ ਆ। ਇੱਕ ਜਿਹੜੀ ਖਾਸ ਗੱਲ ਮੈਂ ਦੱਸਣਾ ਚਾਹਣਾ ਗੱਲ ਕੇ ਅਸੀਂ ਸ਼ਰਾਬ ਨੂੰ ਇਸ ਤਰ੍ਹਾਂ ਸਮਝਦੇ ਆ ਬਹੁਤ ਸਾਰੇ ਗੰਦੇ ਨਸ਼ੇ ਐ ਸਾਰੇ ਨਸ਼ੇ ਮਾਰੇ ਐ ਇਹ ਪਹਿਲੀ ਗੱਲ ਤੇ ਐ ਦੂਸਰੀ ਗੱਲ ਇਹ ਸ਼ਰਾਬ ਐ ਜੋ ਉਹਨੂੰ ਅਸੀਂ ਮਨਜ਼ੂਰਸ਼ੁਦਾ ਨਸ਼ਾ ਸਮਝ ਸਕਦੇ ਆ ਜਾਂ ਸਮਝਦੇ ਆ ਕਿ ਗਵਰਨਮੈਂਟ ਵੱਲੋਂ ਵੀ ਸਾਨੂੰ ਇਜਾਜ਼ਤ ਮਿਲੀ ਹੋਈ ਐ ਨਾਲ-ਨਾਲ ਦੇ ਦੁਕਾਨਾਂ ਨੇ ਲੇਕਿਨ ਮੈਨੂੰ ਕਿਸੇ ਡਾਕਟਰ ਸਾਹਿਬ ਨੇ ਦੱਸਿਆ ਕਿ ਸਭ ਤੋਂ ਔਖਾ ਸ਼ਰਾਬ ਛਡੋਣੀ ਐ ਇੱਕ ਹੱਦ ਤੱਕ ਤਾਂ ਇਹ ਠੀਕ ਐ ਉਦੋਂ ਤੱਕ ਇਹ ਨਸ਼ਾ ਨਹੀਂ ਉਸ ਤੋਂ ਹੱਦ ਤੋਂ ਜਦ ਜ਼ਿਆਦਾ ਹੋ ਜਾਂਦਾ ਫਿਰ ਇਹ ਨਸ਼ੇ ਨਸ਼ਾ اختیار ਕਰ ਜਾਂਦਾ ਹੈ ਦਾ ਰੂਪ ਹੈ ਜਿਹੜਾ ਉਹ ਬਹੁਤ ਭੈੰਕਰ ਹੋ ਜਾਂਦਾ ਹੈ ਸਾਡੇ ਬੱਚੇ ਕਈ ਦਫਾ ਛੋਟੇ ਹੁੰਦੇ ਆ ਸਾਡੇ ਚਾਚੇ ਤਾਏ ਜਾਂ ਵੱਡੇ ਕਈ ਵਾਰੀ ਸ਼ੌਕੀਏ ਉਹਨਾਂ ਨੂੰ ਕਹਿ ਦਿੰਦੇ ਲੈ ਫੋਟੋ ਦੋ ਚਪਚੇ ਪੀ ਲੈ ਤਾਂ ਮੱਚਾ ਖੇੜਦਾ ਫਿਰੂਗਾ ਉਹ ਬਹੁਤ ਘਾਤਕ ਸਾਬਤ ਹੁੰਦਾ ਮੈਂ ਕਈ ਬੱਚੇ ਵੇਖਿਆ ਜਦੋਂ ਜਵਾਨ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਆਦਤ ਲੱਗ ਜਾਂਦੀ ਹੈ ਔਰ ਸ਼ਰਾਬ ਹਰ ਨਸ਼ੇ ਦੀ ਮਾਂ ਹੈ ਜਾਂ ਤਾਂ ਸ਼ਰਾਬੀ ਹੋ ਕੇ ਰਾਤ ਨੂੰ ਕੋਈ ਸੌ ਜਾਂਦਾ ਹੈ ਅਗਲੇ ਦਿਨ ਉਹਦੇ ਤੋਂ ਉੱਠਿਆ ਨਹੀਂ ਜਾਂਦਾ ਫਿਰ ਗੋਲੀ ਗੱਪਾ ਕੋਈ ਨਾ ਕੋਈ ਹੋਰ ਲੈਣਾ ਪੈਂਦਾ ਔਰ ਹੋਰ ਤਰ੍ਹਾਂ ਦੇ ਰੱਸੀ ਆ ਜਾਂਦੇ ਸਰ ਕਾਫੀ ਪੁਆਇੰਟ ਆ ਪਾਕਿਸਤਾਨ ਦੀਆਂ ਮੁੰਡੀਆਂ ਵੀ ਦੇਖਦੇ ਆ ਆਪੇ ਆ ਵੀ ਦੇਖਿਆ ਪਾਕਿਸਤਾਨ ਵਾਲੇ ਚੈਲੰਜ ਕਰਦੇ ਫਿਰ ਸਾਡੀ ਮੂਵੀ ਆ ਵੀ ਕਿਹਾ ਉਹਨਾਂ ਨਾਲ ਅਸੀਂ ਉਹਨਾਂ ਨਾਲ ਕੱਲੇ ਸਾਡੇ ਦੋਸ਼ ਏਰੀਆ ਮੈਂ ਨਹੀਂ ਕਹਿ ਰਿਹਾ ਪੂਰਾ ਪੰਜਾਬ ਕਹਿ ਰਿਹਾ ਗੁਬਿਰ ਉਹ ਲੋਗ ਰਾਤੀ ਲੋਗ ਰਾਤੀ ਐਸ ਤਰ੍ਹਾਂ ਕੋ ਖੇਤਰ ਦੇ ਵਿੱਚ ਸਟੈਟਸ ਔਰ ਤੁਸੀਂ ਇਹਦੀ ਕਿੰਨੇ ਚਿਰ ਬੁਰਗੀਆਂ ਦੀ ਸੇਵਾ ਕਰ ਰਹੇ ਹੋ ਇਹ ਜਾਣਕੋ ਜੀ। ਇਹ ਤਾਂ ਇਹ ਜਦ ਤੱਕ ਸਾਨੂੰ ਸਾਰਿਆਂ ਦਾ ਪਿਆਰ ਮਿਲਦਾ ਰਹੇਗਾ ਕੋਸ਼ਿਸ਼ ਕਰਾਂਗੇ ਉਹਨਾਂ ਜਿਹੜੇ ਇਸ ਲਾਈਨ 'ਚ ਕੰਮ ਕਰ ਸਕੀਏ ਲੇਕਿਨ ਇਹ ਆਪਣੇ ਹੱਥ 'ਚ ਨਹੀਂ ਹੁੰਦਾ। ਇਹ ਤਾਂ ਸਾਨੂੰ ਆਵਾਮ ਨੇ ਪਿਆਰ ਦਿੱਤਾ। ਉਹਨਾਂ ਦੇ ਪਿਆਰ ਸਦਕੇ ਹੀ ਅਸੀਂ ਇੱਥੇ ਹਾਂ। ਜਿੰਨੀ ਦੇਰ ਉਹ ਚਾਹਣਗੇ ਉੰਨੀ ਦੇਰ ਹੀ ਰਹਿਣਾ। ਥੈਂਕ ਯੂ ਸੋ ਮਚ।